ਇਨਾਂ ਦੇ ਵਿੱਚੋਂ ਕਈ ਪੁਰਾਣੇ ਪਲੇਅਰ ਵੀ ਨੇ ਔਰ ਕਈ ਮੇਰੇ ਪੰਜਾਬੀ ਵੀਰੋ ਸਾਡੇ ਅੱਜ ਦੇ ਸਮੇਂ ਦੇ ਸੁਪਰਸਟਾਰ ਨੇ ਲੈ ਵੀ ਸੇਮਕਾ ਮਾਰ ਕੈਮਰਾ ਸਾਰੀਆਂ ਸ਼ਖਸੀਅਤਾਂ ਦੇ ਵੱਲ ਇੱਕ ਬਾਤ ਵੱਡਾ ਐਲਾਨ ਜਿਹੜਾ ਹੈ ਉਹ ਪੰਜਾਬ ਵੀ ਕਬੱਡੀ ਦੇ ਲਈ ਹੋਣ ਜਾ ਰਿਹਾ ਹੈ ਆਉਣ ਵਾਲੇ ਦਿਨਾਂ ਦੇ ਵਿੱਚ ਇੱਕ ਮੇਰੇ ਪੰਜਾਬੀ ਵੀਰੋ ਜਿਹੜੀ ਫੈਡਰੇਸ਼ਨ ਹੈ ਉਹ ਸਾਰੇ ਭਰਾਵਾਂ ਦੇ ਸਹਿਯੋਗ ਦੇ ਨਾਲ ਉਹ ਪੰਜਾਬ ਦੇ ਖੇਡ ਮੈਦਾਨਾਂ ਦੇ ਵਿੱਚ ਆਪਣੇ ਵੱਡੇ ਕਬੱਡੀ ਕੱਪ ਖੇਡੇਗੀ ਜਿਸ ਫੈਡਰੇਸ਼ਨ ਦੇ ਵਿੱਚ ਇਹ ਸਾਰੇ ਨਮਾਇंदे ਸਾਡੇ ਵੀਰ ਗੁਰਨਾਲ ਸਿੰਘ ਹੋਣੀ ਹੈ ਇਧਰ ਮੇਰੇ ਵੀਰੋ 샤ਜੀ ਹੋਣੀ ਹੈ ਰਮੇਂਦਰ ਸਿੰਘ ਜੀ ਸੁਰਖਪੁਰ ਨੇ ਪੰਡਿਤ ਮਦਨ ਕਪਾਲ ਜੀ ਆ ਜਲਾਲਪੁਰਿਆ ਪਾਲਾ ਔਰ ਸਾਡੇ ਵੀਰ ਨਡਾਲਾ ਸਾਹਿਬ ਨਾਲ ਖੜਿਆ ਦਲਜੀਤ ਔਰ ਨਾਲ ਸਾਡੇ ਮਾਝਾ ਲਾਈਨ ਸਪੋਰਟਸ ਕਲੱਬ ਦੇ ਸਾਰੇ ਪ੍ਰਬੰਧਕ ਭਰਾ ਫੌਜੀ ਵੀਰ ਯਾਦਾ ਸੁਰਖਪਰੀਆ ਬਿੱਲੇ ਹਣੀ ਸਾਰੇ ਭਰਾ ਐਲਾਨ ਕਰਵਾਉਂਦੇ ਆ ਵੀ ਪੰਜਾਬ ਯੂਨਾਈਟਿਡ ਕਬੱਡੀ ਫੈਡਰੇਸ਼ਨ ਦੇ ਨਾਂ ਤੇ ਆਉਣ ਵਾਲੇ ਦਿਨਾਂ ਦੇ ਵਿੱਚ ਇੱਕ ਬਾਤ ਵੱਡੇ ਪੱਦਰ ਦੀ ਫੈਡਰੇਸ਼ਨ ਜਿਹੜੀ ਉਹ ਖੇਡੇਗੀ ਇੱਕ ਵਾਰੀ ਜ਼ੋਰਦਾਰ ਤਾੜੀਆਂ ਮਾਰ ਦਿਓ ਮੇਰੇ ਪੰਜਾਬੀ ਵੀਰੋ ਇਹ ਕਬੱਡੀ ਦੀ ਵਹਿਤਰੀ ਦੇ ਲਈ ਹੋਵੇਗਾ ਔਰ ਮੇਰੀ ਇਹ ਬੇਨਤੀ ਹੈ ਸਾਰੇ ਭਰਾਵਾਂ ਨੂੰ ਕਿਉਂਕਿ ਕਬੱਡੀ ਦੇ ਵਿੱਚ ਮੇਰੇ ਪੰਜਾਬੀ ਵੀਰੋ ਅਕਸਰ ਆਪਾਂ ਵੇਖਦੇ ਹਾਂ ਵੀ ਬਹੁਤ ਸਾਰੇ ਪਲੇਅਰ ਹੁੰਦੇ ਐ ਔਰ ਉਹ ਪਲੇਅਰਾਂ ਨੂੰ ਆਪਾਂ ਸਾਰਿਆਂ ਨੇ ਇਕੱਤਰ ਹੋ ਕੇ ਇਸ ਤਰ੍ਹਾਂ ਹੀ ਮੇਰੇ ਵੀਰੋ ਜਿਹੜੀਆਂ ਆਉਣ ਵਾਲੇ ਸਮੇਂ ਦੇ ਵਿੱਚ ਨਵੀਆਂ ਟੀਮਾਂ ਵੀ ਬਣਣਗੀਆਂ ਵੱਡੇ ਖਿਡਾਰੀ ਇਹ ਸਾਰੇ ਖੇਡਣਗੇ ਹਾਂਜੀ ਬਜੀ ਸੋ ਪ੍ਰਬੰਧਕ ਕੱਲ ਨੂੰ ਇਸ ਕਬੱਡੀ ਫੈਡਰੇਸ਼ਨ ਦੀ ਜਿਹੜੀ ਸ਼ੁਰੂਆਤ ਐ ਉਹ ਸੰਘਵਾਲ ਪਿੰਡ ਦੇ ਗਦਰੀ ਪਾਬਿਆਂ ਦੀ ਧਰਤੀ ਤੋਂ ਹੋਵੇਗੀ ਮੇਰੇ ਪੰਜਾਬੀ ਵੀਰੋ ਇੱਕ ਔਰ ਜਿਹੜੀ ਬੜੀ ਜ਼ਰੂਰੀ ਅਨਾਉਂਸਮੈਂਟ ਹੈ ਕੋਈ ਸੱਜਣ ਇਹ ਨਾ ਸੋਚੇ ਵੀ ਪਤਾ ਨਹੀਂ ਧੜਾ ਬਣਾ ਲਿਆ ਜੀ ਆਉਣ ਵਾਲੇ ਸਮੇਂ ਦੇ ਵਿੱਚ ਕਬੱਡੀ ਦੀ ਵੇਤਨੀ ਦੇ ਲਈ ਇਹਨਾਂ ਸਾਰੇ ਭਰਾਵਾਂ ਨੇ ਇੱਕ ਰਹਿ ਕੀਤੀ ਹੈ ਵੀ ਜੋ ਵੀ ਫੈਸਲੇ ਹੋਣਗੇ ਪੰਜਾਬ ਦੀਆਂ ਤੇ ਦੁਨੀਆ ਦੀਆਂ ਸਾਰੀਆਂ ਫੈਡਰੇਸ਼ਨਾਂ ਦੇ ਨਾਲ ਲੈ ਕੇ ਉਹਨਾਂ ਨੂੰ ਸਿਰ ਜੋੜ ਕੇ ਜਿਹੜੇ ਕਬੱਡੀ ਦੇ ਪੈਟਰੀ ਲਈ ਜਿਹੜੇ ਉਹ ਫੈਸਲੇ ਆ ਉਹ ਆਪਾਂ ਸਾਰਿਆਂ ਨੇ ਕਰਨੇ ਆ ਆਹ ਇੱਕ ਆਪਾਂ ਝਕਾਰਾ ਲਾ ਕੇ ਮੇਰੇ ਵੱਲ ਚੜ੍ਹਦੀ ਕਲਾ ਦੇ ਨਾਲ ਇਹਨਾਂ ਨੂੰ ਪ੍ਰਵਾਨਗੀ ਦੇ ਲਈਏ ਬੋਲੇ ਇਸਾਨ ਹਾਂ ਯੁਨਾਈਟਿਡ ਕਬੱਡੀ ਫੈਡਰੇਸ਼ਨ ਜਿਹੜੀ ਸੰਸਥਾ ਹੈ ਮੇਰੇ ਵੀਰੋ ਜਿਹੜੀ ਸੰਸਥਾ ਹੈ ਔਰ ਸਾਰਿਆਂ ਦੇ ਸੈਫਟੀ ਦੇ ਨਾਲ ਇਸ ਸੰਸਥਾ ਦਾ ਜਿਹੜਾ ਪ੍ਰਧਾਨ ਹੈ ਆਪਾਂ ਆਖੀਏ ਵੀ ਮੁੱਖ ਬੰਦਾ ਤੇ ਇੱਕ ਲੋਡ ਹੁੰਦੀ ਹੁੰਦੀ ਹੈ ਉਹ ਦੁਨੀਆ ਦੇ ਮਹਾਨ ਕਬੱਡੀ ਖਿਡਾਰੀ ਯਾਦਨ ਸਰਖਪੁਰੀਏ ਨੂੰ ਮੇਰੇ ਵੀਰੋ ਜੁੜਿਆ ਗਿਆ ਇੱਕ ਵਾਰੀ ਜ਼ੋਰਦਾਰ ਤਾੜੀਆਂ ਮਾਰ ਦਿਓ ਪੰਜਾਬ ਜਨ